ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ AATMI TV ਤੇ। ਅੱਜ ਹੈ 14 ਅਪ੍ਰੈਲ 2024 ਤੇ ਅੱਜ ਅਸੀਂ ਪਹੁੰਚੇ ਹਾਂ ਜੀ ਉੱਚਾ ਦਰ ਬਾਬਾ ਨਾਨਕ, ਪਿੰਡ ਬਪਰੌਰ, ਸ਼ੰਭੂ, ਪੰਜਾਬ ਦੇ ਵਿੱਚ। ਤੇ 14 ਤਰੀਕ ਜਿਵੇਂ ਤੁਹਾਨੂੰ ਪਤਾ ਹੈ ਜੀ, ਖਾਲਸਾ ਪੰਥ ਦਾ ਸਥਾਪਨਾ ਦਿਵਸ ਹੁੰਦਾ ਹੈ ਤੇ ਇਸੀ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਹੁੰਦਾ, ਜੋ ਇਸ ਸਥਾਨ ਤੇ ਮਨਾਇਆ ਜਾ ਰਿਹਾ ਹੈ। ਤੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉੱਚਾ ਦਰ ਬਾਬਾ ਨਾਨਕ, ਇੱਕ ਸਿੱਖ ਅਜੂਬਾ ਜਿਹੜਾ ਪਿੰਡ ਬਪਰੌਰ ਸ਼ੰਭੂ ਬਣਿਆ ਹੈ ਜੀ, ਉਹਦੇ ਦਰਸ਼ਨ ਕਰਾਵਾਂਗੇ ਕਿ ਇਹ ਕਿਵੇਂ ਬਣਿਆ ਹੋਇਆ, ਇੱਥੇ ਕੀ ਕੀ ਹੋਊਗਾ। ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਕੁਝ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਜਿੰਨੀ ਵੀ ਅੱਗੇ ਆਉਣ ਵਾਲੀ ਵੀਡੀਓ ਨੇ ਉਹਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਆਜੋ ਤੁਹਾਨੂੰ ਇਹ ਅਜੂਬਾ ਦਿਖਾਉਂਦੇ ਹਾਂ, ਨਾਲ ਆਪਾਂ ਦੇਖਦੇ ਹਾਂ। ਉੱਚਾ ਦਰ ਬਾਬੇ ਨਾਨਕ ਦਾ ਇੱਕ ਸਿੱਖ ਅਜੂਬਾ ਹੈ ਜੋ ਪਿੰਡ ਬਪਰੌਰ ਸ਼ੰਭੂ ਵਿਖੇ ਬਣਿਆ ਗਿਆ ਹੈ, ਜਿਸ ਨੂੰ ਬਣਾਇਆ ਹੈ ਜੀ ਰੋਜ਼ਾਨਾ ਸਪੋਕਸਮੈਨ ਦੇ ਬਾਨੀ ਜੋਗਿੰਦਰ ਸਿੰਘ ਜੀ ਨੇ। ਤੇ ਉਰੇ ਟਰਸਟ ਮੈਂਬਰਸ ਨੇ ਜੀ, ਇਹ ਇੱਕ ਟਰਸਟੀ ਸੰਸਥਾ ਹੈ ਜਿਸ ਦੇ ਵਿੱਚ ਮੈਂਬਰ ਬਣ ਕੇ ਮੈਂਬਰਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਪੈਸਾ ਦੇ ਕੇ ਇਸ ਅਜੂਬੇ ਨੂੰ ਬਣਾਇਆ ਹੈ ਜੀ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੜੋ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ।
ਉੱਚਾ ਦਰ ਬਾਬਾ ਨਾਨਕ ਦੇ ਵਿੱਚ ਹੋਸਪਿਟਲ ਬਣਿਆ ਹੋਇਆ ਜੀ, ਇੱਥੇ ਰਸੋਈ ਬਣੀ ਹੋਈ ਹੈ ਅਤੇ ਇੱਥੇ ਇੱਕ ਪ੍ਰੋਪਰ ਬਿਲਡਿੰਗ ਬਣੀ ਹੋਈ ਹੈ ਜਿਸ ਦੇ ਵਿੱਚ ਤੁਸੀਂ ਸ਼ੋਪਿੰਗ ਵਗੈਰਾ ਕਰ ਸਕਦੇ ਹੋ। ਅਤੇ ਜਿਹੜਾ ਮੇਨ ਅਟਰੈਕਸ਼ਨ ਹੈ ਜੀ ਉੱਚਾ ਦਰ ਬਾਬੇ ਨਾਨਕ ਦਾ, ਉਹ ਹੈ ਜੀ ਸਿੱਖ ਪੰਥ ਨੂੰ ਅਤੇ ਸਿੱਖ ਧਰਮ ਨੂੰ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਫੈਲਾਉਣਾ, ਤਾਂ ਕਿ ਆਪਾਂ ਗੁਰੂ ਨਾਨਕ ਦੇਵ ਜੀ ਦੇ ਅਸਲੀ ਫਲਸਫੇ ਨੂੰ ਸਮਝ ਸਕੀਏ ਕਿ ਗੁਰੂ ਨਾਨਕ ਦੇਵ ਜੀ ਦਾ ਜੋ ਐਕਚੁਅਲੀ ਵਿਚਾਰਧਾਰਾ ਸੀਗੀ ਸਿੱਖੀ ਧਰਮ ਬਾਰੇ ਉਹ ਕੀ ਸੀਗੀ। ਉਹ ਆਪਾਂ ਉਰੇ ਇਸ ਉੱਚਾ ਦਰ ਬਾਬੇ ਨਾਨਕ ਅਜੂਬੇ ਦੇ ਵਿੱਚ ਆ ਕੇ ਦੇਖ ਸਕਦੇ ਹਾਂ। ਉਹਦੇ ਰਿਗਾਰਡਿੰਗ ਫਿਲਮਸ ਵੀ ਹੋਣਗੀਆਂ, ਉਹਦੇ ਰਿਗਾਰਡਿੰਗ ਆਪਾਂ ਨੂੰ ਕੁਛ ਸੈਕਸ਼ਨ ਵੀ ਹੋਣਗੇ, ਤੁਹਾਨੂੰ ਹੈੱਡਫੋਨ ਰਾਹੀਂ ਸਿੱਖ ਧਰਮ ਦੇ ਬਾਰੇ ਦੱਸਿਆ ਵੀ ਜਾਊਗਾ, ਦਿਖਾਇਆ ਵੀ ਜਾਊਗਾ, ਤਾਂ ਕਿ ਆਪਾਂ ਚੰਗੀ ਤਰੀਕੇ ਨਾਲ ਸਿੱਖ ਧਰਮ ਦੇ ਜਿਹੜੇ ਅਸਲੀ ਫਲਸਫੇ ਨੂੰ ਸਮਝ ਸਕੀਏ।
ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ।
ਓ ਪੁਰਜਾ ਪੁਰਜਾ ਕਟ ਮਰੈ, ਕਬਹੁ ਨ ਛਾਡੈ ਖੇਤ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ।
ਖਾਲਸਾ ਪੰਥ ਦੇ ਸਥਾਪਨਾ ਦਿਵਸ ਅਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਮਨਾਉਣ ਦੇ ਸੰਦਰਭ ਦੇ ਵਿੱਚ ਬਹੁਤ ਸੋਹਣਾ ਜਿਹੜਾ ਪੰਡਾਲ ਸਜਾਇਆ ਗਿਆ ਸੀਗਾ, ਜਿੱਥੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਗਿਆ, ਅਰਦਾਸ ਉਪਰੰਤ ਕੀਰਤਨ ਕੀਤਾ ਗਿਆ ਅਤੇ ਹੋਰ ਕੀਰਤਨੀਏ ਜਥੇ ਆਏ ਹੋਏ ਸੀਗੇ। ਇੱਥੇ ਕਿਤਾਬਾਂ ਦਾ ਸਟਾਲ ਵੀ ਲੱਗਿਆ ਹੋਇਆ ਸੀਗਾ, ਜਿੱਥੇ ਬਹੁਤ ਸਾਰੇ ਜਿਹੜੀ ਸੰਗਤ ਹੈ ਉਹ ਕਿਤਾਬਾਂ ਖਰੀਦ ਰਹੀ ਸੀ। ਆਜੋ ਆਪਾਂ ਕੁਛ ਕਿਤਾਬਾਂ ਤੁਹਾਨੂੰ ਵੀ ਦਿਖਾਉਂਦੇ ਹਾਂ।
1260।
ਕੱਤਕ ਨੀ ਵਿਸਾਖ ਪੜ੍ਹੋ, 5000 ਜਿੱਤੋ। ਉਰੇ ਇਹ ਮਤਲਬ ਹੈ ਕਿ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ, ਉਹ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਕੱਤਕ ਦੇ ਵਿੱਚ ਮਨਾਉਂਦੇ ਆ ਅਤੇ ਬਹੁਤ ਸਾਰੇ ਜਿਹੜੇ ਨੇ ਉਹ ਵਿਸਾਖ ਦੇ ਵਿੱਚ ਮਨਾਉਂਦੇ ਆ, ਮਤਲਬ ਖਾਲਸਾ ਪੰਥ ਦੇ ਸਥਾਪਨਾ ਦਿਵਸ ਵਾਲੇ ਦਿਨ। ਅਤੇ ਇਹ ਹੁਣ ਤੱਕ ਨਹੀਂ ਪਤਾ ਜੀ ਗੁਰੂ ਨਾਨਕ ਦੇਵ ਜੀ ਦਾ ਅਸਲੀ ਜਨਮ ਦਿਨ ਕਿਹੜੇ ਮਹੀਨੇ 'ਚ ਹੁੰਦਾ, ਕੱਤਕ 'ਚ ਹੁੰਦਾ, ਵਿਸਾਖ 'ਚ ਹੁੰਦਾ। ਅਤੇ ਉਹਦੇ ਸੰਦਰਭ ਦੇ ਵਿੱਚ ਇੱਕ ਜਿਹੜੀ ਕਿਤਾਬ ਛਾਪੀ ਗਈ ਹੈ ਤਾਂ ਕਿ ਤੁਸੀਂ ਆਪ ਡਿਸਾਈਡ ਕਰ ਸਕੋ। ਸ਼ੁਰੂ ਦੇ ਵਿੱਚ ਸਾਨੂੰ ਵੀ ਇਹੀ ਪੜ੍ਹਾਇਆ ਗਿਆ ਕਿ ਜਿਹੜਾ ਮਹਾਰਾਜ ਦਾ ਜਨਮ ਦਿਨ ਹੁੰਦਾ ਉਹ ਅਪ੍ਰੈਲ ਮਹੀਨੇ ਵਿੱਚ ਹੁੰਦਾ। ਆਹ ਦੇਖੋ, ਇਹ ਕਿੰਨਾ ਸੋਹਣਾ ਉਰੇ ਡੈਕੋਰੇਸ਼ਨ ਕੀਤੀ ਗਈ ਸੀਗੀ ਪ੍ਰੋਗਰਾਮ ਦੇ ਸੰਦਰਭ ਦੇ ਵਿੱਚ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਨਵੇਤਾ ਜੀ ਨੇ ਜੈਕਾਰਾ ਲਾਇਆ ਸੀ ਤੇ ਜੈਕਾਰੇ ਦਾ ਜਵਾਬ ਨਾ ਪੂਰੇ ਜੋਸ਼ ਨਾਲ ਨਹੀਂ ਆਇਆ, ਸੋ ਜੋਸ਼ ਨਾਲ ਜਵਾਬ ਦਿਆ ਕਰੋ। ਬੋਲੇ ਸੋ ਨਿਹਾਲ। ਡਾਕਟਰ ਅਲੰਕਾਰ ਸਿੰਘ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ।
ਉਹ ਦੇਖੀਏ ਆਪਾਂ, ਉਹ ਪਰੇ।
ਵਾਹਿਗੁਰੂ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਪਾਰ ਬਖਸ਼ਿਸ਼, ਰਹਿਮਤ ਸਦਕਾ ਅੱਜ ਅਸੀਂ ਸਭ ਉੱਚਾ ਦਰ ਬਾਬੇ ਨਾਨਕ ਦਾ ਜੀਵਨ ਦਿੱਤਾ। ਕਿਰਤ ਕਰੀਏ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਅੰਮ੍ਰਿਤ ਦਿੱਤਾ। ਰਬਾਬੀ ਸਾਡੇ ਨਾਲ ਰਬਾਬ ਖਾਲਸੇ ਭਾਈ।
ਆਏ ਜੀ ਭਾਈ ਲਾਲੋ ਦੀ ਬਗੀਚੀ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਪਣੇ ਪਲਾਂਟਸ ਨੇ ਉਹ ਲਗਾਏ ਗਏ ਨੇ, ਜਿਵੇਂ ਅੰਬ ਲਗਾਇਆ ਗਿਆ ਜੀ ਅਤੇ ਉਰੇ ਆਪਣਾ ਚੀਕੂ ਲਗਾਇਆ ਗਿਆ ਅਤੇ ਹੋਰ ਬਹੁਤ ਸਾਰੇ ਜਿਹੜੇ ਪਲਾਂਟਸ ਲਗਾਏ ਗਏ। ਇੱਕ ਬਗੀਚੀ ਦਾ ਰੂਪ ਦਿੱਤਾ ਗਿਆ ਭਾਈ ਲਾਲੋ ਜੀ ਦੇ ਯਾਦ ਦੇ ਵਿੱਚ, ਤਾਂ ਕਿ ਇੱਕ ਸੋਹਣਾ ਜਿਹੜਾ ਪਾਰਕ ਵਗੈਰਾ ਉਹ ਬਣਾਇਆ ਜਾ ਸਕੇ। ਆ ਜਾਓ।
ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇ ਕੁਝ ਵਧੀਆ ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ ਤੇ ਮੈਂ ਜਰੂਰ ਸੁਜੈਸਟ ਕਰੂੰਗਾ ਕਿ ਤੁਸੀਂ ਉੱਚਾ ਦਰ ਬਾਬਾ ਨਾਨਕ, ਪਿੰਡ ਬਪਰੌਰ, ਸ਼ੰਭੂ, ਪੰਜਾਬ ਜਰੂਰ ਇੱਕ ਵਾਰ ਵਿਜ਼ਿਟ ਕਰਕੇ ਆਇਓ ਤੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।